ਪੜ੍ਹਿਆ ਗਿਆ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਵੇਖੋ ਕੈਸੀ ਜੀਵਨ ਦੀ ਚਾਲ ਦੱਸ ਰਹੇ ਨੇ ਸੱਚੇ ਪਾਤਸ਼ਾਹ ਕਿ ਜੀਵਨ ਕਿਵੇਂ ਬਤੀਤ ਕਰਨਾ, ਵੇ ਆਫ ਲਿਵਿੰਗ ਸਟਾਈਲ, ਕਿ ਅਸੀਂ ਜ਼ਿੰਦਗੀ ਕਿਵੇਂ ਬਤੀਤ ਕਰਨੀ ਹੈ, ਕਿ ਉੱਠਦਿਆਂ ਵੀ, ਬਹਿੰਦਿਆਂ ਵੀ, ਸੌਂਦਿਆਂ ਵੀ, ਜਾਗਦਿਆਂ ਵੀ, ਰਸਤੇ ਤੇ ਚੱਲਦਿਆਂ ਵੀ, ਕਹਿੰਦੇ ਹਰ ਕਰਮ ਕਰਦਿਆਂ, ਕਰਮ ਤੇ ਕਰਮ ਦੋ ਕਰਮਾਂ ਦੇ ਵਿੱਚ ਫਰਕ ਹੁੰਦਾ ਹੈ। ਇੱਕ ਕਰਮ ਜਿਹੜੇ ਅਸੀਂ ਕੰਮ ਕਰਦੇ ਹਾਂ, ਇੱਕ ਕਰਮ ਜਿਹੜੀ ਬਖਸ਼ਿਸ਼, ਜਿਸ ਨੂੰ ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਕਰਮ ਕਰਦਿਆਂ ਉਹਦੇ ਕਰਮ ਦੇ ਪਾਤਰ ਬਣ ਜਾਈਏ, ਉਹਦੀ ਬਖਸ਼ਿਸ਼ ਨੂੰ ਸਦਾ ਯਾਦ ਰੱਖੀਏ, ਉਹਦੀ ਰਹਿਮਤ ਨੂੰ ਸਦਾ ਯਾਦ ਰੱਖੀਏ। ਪਿਆਰਿਓ, ਕੱਲ੍ਹ ਦੋ ਇਤਿਹਾਸਕ ਦਿਹਾੜੇ ਸਨ, ਇੱਕ ਜੈਤੋ ਦਾ ਮੋਰਚਾ, ਇੱਕ ਸਾਕਾ ਨਨਕਾਣਾ ਸਾਹਿਬ ਦਾ। ਦੋਨੋਂ ਹੀ ਇਤਿਹਾਸ ਵਿੱਚ ਬੜੀ ਅਹਿਮੀਅਤ ਰੱਖਦੇ ਨੇ। ਜੈਤੋ ਦਾ ਮੋਰਚਾ ਜੋ ਕਿ ਨਾਭੇ ਰਿਆਸਤ ਦੇ ਰਾਜੇ ਰਿਪੁਦਮਨ ਸਿੰਘ ਨਾਲ ਸੰਬੰਧ ਰੱਖਦਾ ਹੈ, ਕਿਉਂਕਿ ਨਾਭਾ ਰਿਆਸਤ ਦਾ ਰਾਜਾ ਜਿਹੜਾ ਸੀ ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕਰਦਾ ਸੀ। ਇਸੇ ਰਾਜੇ ਨੇ ਜਦੋਂ ਦਿੱਲੀ ਦੇ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਦੀ ਕੰਧ ਢਾਈ ਸੀ ਸਰਕਾਰ ਵੱਲੋਂ, ਤਾਂ ਸਭ ਤੋਂ ਅੱਗੇ ਹੋ ਕੇ ਪ੍ਰੋਟੈਸਟ ਇਸੇ ਨੇ ਕੀਤਾ ਸੀ। ਤੇ ਜਿਸ ਵੇਲੇ ਇਹਨੂੰ ਰਾਜ ਸਿੰਘਾਸਨ ਮਿਲਿਆ, ਹੁਣ ਬਾਕੀ ਰਾਜੇ, ਪਟਿਆਲੇ ਦਾ ਵੀ ਰਾਜਾ ਸੀ ਭੁਪਿੰਦਰ ਸਿੰਘ, ਉਹ ਥਾਪੜਾ ਲੱਭਦੇ ਸਨ ਅੰਗਰੇਜ਼ਾਂ ਦਾ, ਪਰ ਇਹ ਨਾਭੇ ਰਿਆਸਤ ਦਾ ਰਾਜਾ ਰਿਪੁਦਮਨ ਸਿੰਘ ਇਹ ਥਾਪੜਾ ਚਾਹੁੰਦਾ ਸੀ ਕਿ ਮੈਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦਾ ਥਾਪੜਾ ਮਿਲੇ, ਬਸ ਮੈਂ ਕਿਸੇ ਹੋਰ ਦਾ ਥਾਪੜਾ ਨਹੀਂ ਆਪਣੇ ਜੀਵਨ ਵਿੱਚ ਚਾਹੁੰਦਾ। ਹੁਣ ਜਦੋਂ ਇਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਕੇ ਜੋ ਸਮਾਗਮ ਸੀ ਉਹ ਉਲੀਕਿਆ ਗੁਰਗੱਦੀ ਦਾ, ਤਖਤ ਤੇ ਬੈਠਣ ਦਾ, ਵਿੱਚ ਅੰਗਰੇਜ਼ਾਂ ਨੂੰ ਨਹੀਂ ਬੁਲਾਇਆ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੀ ਇਹਨੇ ਦਸਤਾਰਬੰਦੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੀ ਕਿਰਪਾਨ ਪਹਿਨੀ, ਤਖਤ ਸੰਭਾਲਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ, ਸੱਚੇ ਪਾਤਸ਼ਾਹ ਤੁਸੀਂ ਸਾਨੂੰ ਰਾਜ ਸਿੰਘਾਸਣ ਦੇਣ ਵਾਲੇ ਹੋ, ਤੁਹਾਡੇ ਤੋਂ ਬਿਨਾਂ ਦੂਜਾ ਕੋਈ ਨਹੀਂ ਦੇ ਸਕਦਾ। ਹੁਣ ਇਹ ਗੱਲ ਅੰਗਰੇਜ਼ਾਂ ਨੂੰ ਬੜੀ ਚੁੱਭੀ ਤੇ ਅੰਗਰੇਜ਼ਾਂ ਦੇ ਨਜ਼ਰ ਦੇ ਹੇਠ ਸੀ ਪਟਿਆਲੇ ਦਾ ਰਾਜਾ ਭੁਪਿੰਦਰ ਸਿੰਘ, ਕਿਉਂਕਿ ਪਟਿਆਲਾ ਰਿਆਸਤ ਵੀ ਬਹੁਤ ਵੱਡੀ ਸੀ। ਤੇ ਉਹਨਾਂ ਨੇ ਕਿਹਾ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਗੱਦੀ ਤੋਂ ਲਾਹ, ਇਲਜ਼ਾਮ ਲਾ ਕੇ। ਫਿਰ ਭੁਪਿੰਦਰ ਸਿੰਘ ਨੇ ਕਈ ਆਪਣੇ ਵੱਲੋਂ ਚਾਲਾਂ ਚੱਲੀਆਂ ਤੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀ ਤੋਂ ਉਤਾਰ ਦਿੱਤਾ ਗਿਆ। ਹੁਣ ਸਿੱਖਾਂ ਦੇ ਵਿੱਚ ਰੋਸ ਹੋਇਆ। ਨੌਂ ਸਤੰਬਰ ਉੱਨੀ ਸੌ ਤੇਈ, ਜਿਸ ਦਿਨ ਰੋਸ ਨਾਭਾ ਰੋਸ ਦਿਵਸ ਮਨਾਇਆ ਗਿਆ, ਉਸੇ ਸਮੇਂ ਜੈਤੋ ਵਿੱਚ ਇੱਕ ਗੁਰਦੁਆਰਾ ਹੈ ਗੰਗਸਰ ਸਾਹਿਬ। ਇਹ ਗੁਰਦੁਆਰਾ ਗੰਗਸਰ ਦੋ ਨੇ, ਇੱਕ ਕਰਤਾਰਪੁਰ ਦੇ ਵਿੱਚ ਵੀ, ਕਰਤਾਰਪੁਰ ਵੀ ਦੋ ਨੇ, ਇੱਕ ਕਰਤਾਰਪੁਰ ਜਲੰਧਰ ਵਿੱਚ ਹੈ, ਇੱਕ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਹੈ। ਜਿਹੜਾ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਇਹ ਗੁਰੂ ਨਾਨਕ ਸਾਹਿਬ ਜੀ ਨੇ ਵਸਾਇਆ, ਜਿਹੜਾ ਜਲੰਧਰ ਵਿੱਚ ਕਰਤਾਰਪੁਰ ਹੈ ਇਹ ਗੁਰੂ ਅਰਜਨ ਦੇਵ ਜੀ ਨੇ ਵਸਾਇਆ। ਇਹ ਇਸ ਅਸਥਾਨ ਉੱਤੇ ਗੁਰਦੁਆਰਾ ਗੰਗਸਰ ਹੈ। ਇੱਕ ਗੰਗਸਰ ਗੁਰਦੁਆਰਾ ਸਾਹਿਬ ਹੈ ਜੈਤੋ ਦੇ ਵਿੱਚ। ਹੁਣ ਜੈਤੋ ਦੇ ਗੁਰਦੁਆਰਾ ਸਾਹਿਬ ਵਿੱਚ ਪ੍ਰੋਟੈਸਟ ਕਰਕੇ, ਕਿਉਂਕਿ ਰਿਆਸਤ ਉਹੀ ਪੈ ਜਾਂਦੀ ਸਾਰੀ ਉਸ ਵੇਲੇ ਸੀ, ਤੇ ਪ੍ਰੋਟੈਸਟ ਕਰਕੇ ਉਹਨਾਂ ਸਾਰੇ ਸਿੱਖਾਂ ਨੇ ਰਲ ਮਿਲ ਕੇ ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਰੋਸ ਵਜੋਂ, ਤੇ ਵੀ ਅਸੀਂ ਮਹਾਰਾਜੇ ਦੇ ਨਾਲ ਹਾਂ, ਮਹਾਰਾਜੇ ਨਾਲ ਇਹ ਜ਼ਿਆਦਤੀ ਹੋਈ ਹੈ ਬੜੀ ਵੱਡੀ। ਹੁਣ ਅੰਗਰੇਜ਼ ਸਰਕਾਰ ਨੂੰ ਪਤਾ ਲੱਗਿਆ, ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਕਰਦੇ ਹੋਏ ਸਿੰਘਾਂ ਨੂੰ ਉੱਥੋਂ ਚੁੱਕ ਕੇ ਲੈ ਗਏ, ਜੇਲ੍ਹਾਂ 'ਚ ਬੰਦ ਕਰ ਦਿੱਤਾ। ਹੁਣ ਪਹਿਲਾਂ ਸੀ ਮਸਲਾ ਰਾਜਾ ਰਿਪੁਦਮਨ ਸਿੰਘ ਦਾ, ਪਰ ਹੁਣ ਮਸਲਾ ਵਿਗੜ ਕੇ ਬਣ ਗਿਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ। ਤੇ ਸਾਰੇ ਸਿੱਖਾਂ ਵਿੱਚ ਰੋਸ ਦੀ ਲਹਿਰ ਫੈਲ ਗਈ। ਪੰਦਰਾਂ ਸਤੰਬਰ ਉੱਨੀ ਸੌ ਤੇਈ ਦੇ ਵਿੱਚ ਫਿਰ ਪੱਚੀ ਸਿੰਘਾਂ ਦਾ ਜਥਾ, ਜਦੋਂ ਅਕਾਲ ਤਖਤ ਤੇ ਗੱਲ ਚਲੇਗੀ, ਪੱਚੀ ਸਿੰਘਾਂ ਦਾ ਜਥਾ ਸ੍ਰੀ ਅਖੰਡ ਪਾਠ ਸਾਹਿਬ ਜਿਹੜਾ ਖੰਡਿਤ ਹੋਇਆ ਉਹਨੂੰ ਸੰਪੂਰਨ ਕਰਨ ਲਈ ਚੱਲਿਆ ਅੰਮ੍ਰਿਤਸਰ ਦੀ ਧਰਤੀ ਤੋਂ। ਸਰਕਾਰ ਨੂੰ ਪਤਾ ਲੱਗਿਆ, ਸਰਕਾਰ ਨੇ ਰਸਤੇ ਵਿੱਚ ਹੀ ਰੋਕ ਲਿਆ, ਰਸਤੇ ਵਿੱਚ ਹੀ ਉਹਨਾਂ ਨੂੰ ਕੈਦ ਕਰ ਲਿਆ, ਜੇਲ੍ਹ ਵਿੱਚ ਸੁੱਟ ਦਿੱਤਾ। ਅਗਲੇ ਦਿਨ ਫੇਰ ਸਿੱਖਾਂ ਦਾ ਪੱਚੀ ਸਿੰਘਾਂ ਦਾ ਜਥਾ ਗਿਆ। ਕਰਦਿਆਂ ਕਰਦਿਆਂ ਇਹ ਪ੍ਰੋਟੈਸਟ ਉੱਨੀ ਸੌ ਤੇਈ ਤੋਂ ਆਰੰਭ ਹੋ ਕੇ ਉੱਨੀ ਸੌ ਚੌਵੀ ਆ ਗਿਆ।
ਤੇ ਉੱਨੀ ਸੌ ਪੱਚੀ ਤੱਕ ਪਹਿਲਾਂ ਪੱਚੀ ਸਿੰਘਾਂ ਦਾ ਜਥਾ ਜਾਂਦਾ ਸੀ, ਫਿਰ ਪੰਜ ਸੌ ਸਿੰਘਾਂ ਦਾ ਜਥਾ ਭੇਜਣ ਲੱਗ ਪਏ। ਤੇ ਕਰਦਿਆਂ ਕਰਦਿਆਂ ਉੱਨੀ ਸੌ ਪੱਚੀ ਦੇ ਵਿੱਚ ਹੁਣ ਜੇਲ੍ਹਾਂ ਵੀ ਭਰ ਗਈਆਂ। ਜੇਲ੍ਹਾਂ ਤੋਂ ਬਾਹਰ ਲਿਜਾ ਕੇ ਜੰਗਲਾਂ ਵਿੱਚ ਛੱਡ ਦਿਆ ਕਰਦੇ ਸਨ, ਦੂਰ ਦੁਰਾਡੇ, ਜਿੱਥੋਂ ਸਿੱਖ ਦੁਬਾਰਾ ਵਾਪਸ ਨਾ ਆ ਸਕਣ। ਜ਼ੁਲਮ ਦੀਆਂ ਹਨੇਰੀਆਂ ਚਲਾਤੀਆਂ ਸਰਕਾਰ ਨੇ, ਇਹ ਪ੍ਰੋਟੈਸਟ ਚਲਾਇਆ। ਤੇ ਜਿਸ ਵੇਲੇ ਉੱਨੀ ਸੌ ਪੱਚੀ ਲਗਭਗ ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਅਖੀਰ ਅੰਗਰੇਜ਼ ਸਰਕਾਰ ਦੇ ਹੱਥ ਖੜੇ ਹੋ ਗਏ। ਕਹਿੰਦੇ ਪਤਾ ਹੀ ਨਹੀਂ ਲੱਗਦਾ ਸਿੱਖ ਕਿੱਥੋਂ ਆ ਜਾਂਦੇ ਨੇ, ਜਿੰਨੇ ਅਸੀਂ ਛੱਡਦੇ ਹਾਂ ਤੇ ਉਹਨਾਂ ਨਾਲੋਂ ਦੁੱਗਣੇ ਫੇਰ ਸਾਹਮਣੇ ਤੁਰੇ ਆਉਂਦੇ ਨੇ, ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਨੇ। ਅਸੀਂ ਗੋਲੀਆਂ ਚਲਾਈਆਂ, ਡਾਂਗਾਂ ਚਲਾਈਆਂ, ਇਹਨਾਂ ਨੂੰ ਅੱਧ ਮੋਏ ਕਰ ਦਿੱਤਾ। ਮੀਰ ਮੰਨੂ ਨੇ ਵੀ ਕੀਤਾ ਸੀ ਨਾ, ਮੰਨੂ ਅਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਸੀ ਦੂਣ ਸਵਾਏ ਹੋਏ। ਇਹੀ ਖੇਡ ਇੱਥੇ ਵਰਤ ਰਹੀ ਹੈ। ਅਖੀਰ ਉੱਨੀ ਸੌ ਪੱਚੀ ਦੇ ਵਿੱਚ ਲਾਸਟ ਮੂਮੈਂਟ ਉੱਤੇ ਇਹ ਜਿਹੜਾ ਪ੍ਰੋਟੈਸਟ ਸੀ ਪਹੁੰਚਿਆ। ਬਹੁਤ ਵੱਡੀ ਗਿਣਤੀ ਵਿੱਚ ਕੌਮ ਇਕੱਠੀ ਹੋ ਕੇ ਗਈ, ਜਿਸ ਵਿੱਚ ਬੀਬੀਆਂ ਵੀ ਸਨ, ਬੱਚੇ ਵੀ ਸਨ, ਬਜ਼ੁਰਗ ਵੀ ਸਨ। ਤੇ ਅੰਗਰੇਜ਼ਾਂ ਨੇ ਮਸ਼ੀਨ ਗੰਨਾਂ ਬੇੜ ਦਿੱਤੀਆਂ ਸਿੰਘਾਂ ਦੇ ਉੱਤੇ, ਪਰ ਸਿੰਘ ਰੋਸ ਵਜੋਂ ਅੱਗੇ ਨੂੰ ਵਧ ਰਹੇ ਸਨ, ਪਿੱਛੇ ਨਹੀਂ ਹਟ ਰਹੇ ਸਨ। ਉਹ ਕਹਿੰਦੇ ਅਸੀਂ ਗੋਲੀਆਂ ਚਲਾ ਦੇਣੀਆਂ। ਸਿੰਘ ਕਹਿੰਦੇ ਚਲਾ ਦਿਓ, ਪਰ ਅਸੀਂ ਪਿੱਛੇ ਹਟਣ ਵਾਲਿਆਂ ਵਿੱਚੋਂ ਨਹੀਂ, ਅਸੀਂ ਡਟਣ ਵਾਲਿਆਂ ਵਿੱਚੋਂ ਹੀ ਹਾਂ। ਹੁਣ ਡਟ ਗਏ, ਅੱਗੇ ਨੂੰ ਲੈ ਕੇ ਵਧ ਰਹੇ ਨੇ। ਇੱਕ ਬੀਬੀ ਸੀ, ਉਹਦੇ ਕੁੱਛੜ ਇੱਕ ਬੱਚਾ ਚੱਕਿਆ ਹੋਇਆ ਸੀ, ਛੋਟਾ ਜਿਹਾ ਬੱਚਾ ਉਹਦਾ। ਜਦੋਂ ਮਸ਼ੀਨ ਗੰਨਾਂ ਬੇੜੀਆਂ, ਗੋਲੀਆਂ ਚਲਾਈਆਂ, ਪਹਿਲਾਂ ਪੈਰਾਂ 'ਚ ਚਲਾਈਆਂ ਵੀ ਰੁਕ ਜਾਣ, ਨਹੀਂ ਚੱਲੇ, ਫਿਰ ਸ਼ਹੀਦ ਵੀ ਹੋ ਗਏ। ਤੇ ਇੱਕ ਗੋਲੀ ਉਸ ਕੁੱਛੜ ਚੱਕੇ ਹੋਏ ਉਹਦੇ ਬੱਚੇ ਦੇ ਲੱਗੀ ਜਾ ਕੇ, ਉਹ ਬੱਚਾ ਚੜ੍ਹਾਈ ਕਰ ਗਿਆ। ਜਦੋਂ ਗੋਲੀ ਲੱਗੀ ਉਸ ਬੱਚੇ ਨੂੰ, ਹੁਣ ਇੱਕ ਹੱਥ ਵਿੱਚ ਉਹਨੇ ਬੱਚਾ ਚੁੱਕਿਆ ਹੋਇਆ, ਇੱਕ ਹੱਥ 'ਚ ਨਿਸ਼ਾਨ ਸਾਹਿਬ ਹੈ। ਉਸ ਬੀਬੀ ਨੇ ਕੀ ਕੀਤਾ, ਉਹ ਬੱਚਾ ਧਰਤੀ ਤੇ ਰੱਖਿਆ ਤੇ ਨਿਸ਼ਾਨ ਸਾਹਿਬ ਲੈ ਕੇ ਫਿਰ ਜਥੇ ਦੇ ਨਾਲ ਤੁਰ ਪਈ ਅੱਗੇ। ਜਦੋਂ ਇਹ ਸਾਰੀ ਖੇਡ ਦੇਖੀ ਕਿ ਸਿੰਘ ਨਹੀਂ ਹਟਣ ਵਾਲੇ, ਅਖੀਰ ਵਿੱਚ ਫਿਰ ਅੰਗਰੇਜ਼ਾਂ ਨੂੰ ਈਨ ਮੰਨਣੀ ਪਈ ਕਿ ਅਸੀਂ ਗਲਤ ਸਾਂ, ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਭ ਕੁਝ ਮੰਨਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਲਈ ਅਸੀਂ ਇਹਨਾਂ ਨੂੰ ਝੁਕਾ ਨਹੀਂ ਸਕਦੇ। ਹੁਣ ਇਹ ਨਹੀਂ ਤੇ ਹਾਲੇ ਤੇ ਥੋੜੇ ਆਏ ਨੇ, ਹੋ ਸਕਦਾ ਪੂਰਾ ਪੰਜਾਬ ਵੀ ਪ੍ਰੋਟੈਸਟ ਵਿੱਚ ਖੜ ਜਾਏ ਤੇ ਫਿਰ ਸਾਨੂੰ ਸਾਂਭਣਾ ਔਖਾ ਹੋ ਜਾਏਗਾ। ਅਖੀਰ ਫਿਰ ਉਹਨਾਂ ਨੇ ਗੋਡਣੀਆਂ ਟੇਕ ਦਿੱਤੀਆਂ। ਸਿੰਘਾਂ ਨੇ ਉੱਨੀ ਸੌ ਪੱਚੀ ਦੇ ਵਿੱਚ ਜੈਤੋ ਵਾਲੇ ਅਸਥਾਨ ਉੱਤੇ ਫਿਰ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਰੱਖੇ।
ਤੇ ਉਹਨਾਂ ਦੇ ਸੰਪੂਰਨਤਾਈ ਭੋਗ ਪਾਏ ਗਏ, ਅਰਦਾਸ ਕੀਤੀ ਗਈ। ਜਿਹੜਾ ਸ੍ਰੀ ਅਖੰਡ ਪਾਠ ਸਾਹਿਬ ਖੰਡਿਤ ਹੋਇਆ ਸੀ, ਉਸ ਦੀ ਹੋਈ ਬੇਅਦਬੀ ਦੇ ਭੁੱਲ ਖਿਮਾ ਬਖਸ਼ਾਈ। ਇਸ ਢੰਗ ਦੇ ਨਾਲ ਇਹ ਜੈਤੋ ਦਾ ਮੋਰਚਾ ਚੱਲਿਆ। ਦੂਸਰਾ ਮੋਰਚਾ ਨਨਕਾਣਾ ਸਾਹਿਬ ਦਾ ਹੈ ਹੈ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾਲ ਹੀ ਸੰਬੰਧਿਤ, ਗੁਰੂ ਘਰ ਨਾਲ ਹੀ ਸੰਬੰਧਿਤ। ਜਿਵੇਂ ਸਤਿਗੁਰੂ ਜੀ ਬਖਸ਼ਿਸ਼ਾਂ ਕਰਨਗੇ, ਆਪਾਂ ਵਿਚਾਰਦੇ ਜਾਵਾਂਗੇ। ਆਓ ਸ਼ਬਦ ਨਾਲ ਜੁੜਨਾ ਕਰੀਏ। ਜਿਹੜੇ ਇੱਕ ਨੂੰ ਹੀ ਆਪਣਾ ਸਿਰ ਦਾ ਸਾਈਂ ਮੰਨਦੇ ਨੇ, ਉਹਨਾਂ ਦੇ ਜੀਵਨ ਵਿੱਚ ਬਖਸ਼ਿਸ਼ਾਂ ਵਰਤਦੀਆਂ ਨੇ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ।